ਸਤਿ ਸ਼੍ਰੀ ਅਕਾਲ ਵਿਊਅਰਸ, ਹੋਰ ਕੀ ਹਾਲ ਚਾਲ ਹੈ ਜੀ? ਸਭ ਠੀਕ ਠਾਕ? ਅਸੀਂ ਬਿਲਕੁਲ ਠੀਕ ਠਾਕ ਹਾਂ। ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੀ ਹੋਵੋਗੇ। ਤੇ ਲਓ ਜੀ, ਇੱਕ ਕਹਾਵਤ ਹੈ ਵੀ ਉੱਠ ਜਾ ਬਾਰ੍ਹਵੇਂ ਨੂੰ, ਕਰਮ ਜਾਣਗੇ ਨਾਲੇ। ਅੱਜ ਮੇਰੇ ਨਾਲ ਵੀ ਉਹੀ ਗੱਲ ਹੋਈ ਹੈ। ਅੱਜ ਮੈਨੂੰ ਕੋਈ ਆਫਿਸ ਦੇ ਕੰਮ ਸੀਗਾ, ਕੋਈ ਬੱਚੇ ਦਾ ਕਿਸੇ ਦਾ ਕੇਸ ਇੱਥੇ ਲੈ ਕੇ ਜਾਣਾ ਸੀਗਾ PSEB ਦੇ ਦਫ਼ਤਰ, ਜਿਸ ਕਰਕੇ ਮੈਂ ਥੋੜ੍ਹਾ ਜਿਹਾ ਜਲਦੀ ਆ ਗਈ ਸੀਗੀ। ਤੇ ਫਿਰ ਕਿਉਂਕਿ PSEB ਦਾ ਦਫ਼ਤਰ ਮੇਰੇ ਫੇਜ਼ 2 'ਚ ਹੀ ਹੈ, ਤਾਂ ਮੈਂ ਸੋਚਿਆ ਵੀ ਚਲੋ ਜਲਦੀ ਆ ਗਈ ਤਾਂ ਅੱਜ ਸਿੱਧੀ ਪਹਿਲਾਂ ਸ਼ਾਪ 'ਤੇ ਨਹੀਂ ਜਾਂਦੀ। ਅੱਜ ਆਪਦੀ ਗੱਡੀ 'ਤੇ ਗਈ ਸੀ ਮੈਂ, ਵੀ ਹੁਣ ਸਿੱਧਾ ਸ਼ਾਪ 'ਤੇ ਨਹੀਂ ਜਾਂਦੀ ਗੀ, ਪਹਿਲਾਂ ਘਰੋਂ ਹੋ ਕੇ ਥੋੜ੍ਹੀ ਦੇਰ ਪਿੱਠ ਸਿੱਧੀ ਕਰਦੀ ਹਾਂ ਤੇ ਫਿਰ ਦੁਬਾਰਾ ਜਾਊਂਗੀ ਉੱਠ ਕੇ। ਤੇ ਸਮਝ ਲਓ ਵੀ 40 ਕੁ ਮਿੰਟ ਸੀਗੇ ਮੇਰੇ ਕੋਲ, ਵੀ ਚੱਲ 40 ਕੁ ਮਿੰਟ ਮੈਂ ਰੈਸਟ ਕਰ ਲੈਂਦੀ ਹਾਂ। ਆਉਂਦਿਆਂ ਨੂੰ ਸਾਡੇ ਦੁੱਧ ਇਸ ਵੇਲੇ ਆਉਂਦਾ ਤੇ ਦੁੱਧ ਆ ਗਿਆ। ਚਲੋ ਜੀ, ਹੁਣ ਗਰਮ ਕਰੋ। ਲਓ, ਦੁੱਧ ਗਰਮ ਕਰਨ ਦੀ ਡਿਊਟੀ ਲੱਗ ਗਈ ਮੇਰੀ ਤੇ ਖੜ੍ਹੇ ਹਾਂ ਗਰਮੀ 'ਚ। ਚਲੋ ਐਨੀ how, ਤੇ ਅੱਜ ਤਾਂ ਐਂ ਸੀਗੀ ਵੀ ਰੈਸਟ ਕਰੂੰਗੀ, ਸ਼ਾਪ 'ਤੇ ਰੈਸਟ ਨਹੀਂ ਹੁੰਦੀ ਨਾ ਫਿਰ। ਚਲੋ, ਪਰ ਰੈਸਟ ਤਾਂ ਫਿਰ ਕਰਮਾਂ ਨਾਲ ਹੀ ਹੁੰਦੀ ਹੈ, ਇੱਦਾਂ ਤਾਂ ਨਹੀਂ ਹੋ ਸਕਦੀ ਵੀ ਮੇਰੇ ਚਾਹੁਣ ਨਾਲ ਰੈਸਟ ਹੋਊਗੀ। ਤੇ ਹੁਣ ਫਿਰ ਮੈਂ ਸੋਚਿਆ ਚਲੋ ਜਲਦੀ ਆ ਗਈ ਤਾਂ ਮੈਂ ਤੁਹਾਨੂੰ ਦਿਖਾਉਣੀ ਹੈ ਵੀ ਰਸੋਈ 'ਚ ਕੀ ਕੀ ਕੰਮ ਹੋ ਗਿਆ ਆਪਣੀ 'ਚ। ਲਓ ਜੀ, ਟਾਈਲ ਆਪਣੇ ਇਹ ਵਾਲਾ ਕੰਮ ਹੋ ਗਿਆ, ਇਹ ਬਣ ਗਈ ਆਪਣੇ, ਗੋਲਾ ਗੋਲਾ ਲੱਗ ਗਿਆ ਇੱਥੇ, ਠੀਕ ਹੈ। ਤੇ ਕੱਲ੍ਹ ਉਹਨਾਂ ਨੇ ਸਾਰਾ ਮਤਲਬ ਦੁਪਹਿਰਾ ਆਹ ਸਾਰਾ ਪਾਊਡਰ ਹੀ ਪਾਊਡਰ ਸਾਰੇ ਘਰ 'ਚ ਫੈਲਿਆ ਪਿਆ, ਤੁਹਾਨੂੰ ਦਿਖ ਰਿਹਾ ਹੋਣਾ, ਦੇਖੋ ਇਹ ਉੱਤੇ ਜਿਹੜਾ, ਠੀਕ ਹੈ। ਟਾਈਲਸ ਆਪਣੇ ਲੱਗ ਗਈਆਂ, ਕੰਧ ਤੇ ਵੀ ਸੇਮ ਹੀ ਲਵਾਈਆਂ, ਹਲਕਾ ਜਿਹਾ ਕਰੀਮੀ ਟੱਚ ਹੈ, ਹਲਕਾ ਜਿਹਾ, ਜ਼ਿਆਦਾ ਨਹੀਂ, ਵਾਈਟ ਜਿਹਾ ਹੀ ਹੈ ਆਲਮੋਸਟ। ਤੇ ਇਹ ਆਪਣੇ ਲੱਗ ਗਏ ਸਿੰਕ, ਤੇ ਇਹ ਕੋਈ ਹੋਰ ਹੀ ਮੈਟਲ ਹੈ, ਸਟੀਲ ਦੇ ਨਹੀਂ ਹੈਗੇ, ਪੱਥਰ ਟਾਈਪ ਜਾਂ ਕੁਛ ਹੈਗਾ। ਤੇ ਇੱਕ ਇੱਧਰ ਹੋ ਗਿਆ, ਇੱਧਰ ਵੀ ਸਾਹਮਣੇ ਹੁਣ ਤੁਹਾਨੂੰ ਕਲਰ ਕਾਫੀ ਸਾਹਮਣੇ ਵਾਲੇ ਪਾਸੇ ਦਿਖ ਰਿਹਾ ਹੋਣਾ ਵੀ ਵਾਈਟਿਸ਼ ਜਿਹਾ ਹੀ ਹੈ। ਤੇ ਉੱਪਰ ਆਪਾਂ ਇੱਕ ਚਿਮਨੀ ਹੈ, ਆਊਟਲੈਟ ਛੱਡਿਆ ਹੋਇਆ ਤੇ ਇੱਕ ਇੱਥੇ ਐਗਜ਼ੌਸਟ ਲਵਾਉਣਾ ਹੈ। ਤੇ ਨੀਚੇ ਫਿਰ ਆਪਾਂ ਗੈਸ ਦੀ ਫਿਟਿੰਗ ਵੀ ਨਾ ਬਾਹਰੋਂ ਕਰਾ ਲਈ। ਉਹ ਗੈਸ ਵਾਲੇ ਜਿਹੜੇ ਆਉਂਦੇ ਨੇ ਸਪਲਾਈ ਦੇਣ, ਉਹ ਕਹਿੰਦੇ ਜੀ ਤੁਸੀਂ ਹੁਣ ਪੱਟ ਛੱਡ ਤਾਂ ਕੀਤੀ ਹੈ ਵੀ ਗੈਸ ਦੀ ਸਪਲਾਈ ਵੀ ਬਾਹਰੋਂ ਕਰ ਦਿੰਦੇ ਹਾਂ। ਫਿਰ ਉੱਧਰੋਂ ਦੇਖੋ, ਉੱਧਰੋਂ ਹੀ ਪਾਈਪ ਪਾ ਕੇ, ਚੀਰੀ ਪਾ ਕੇ ਵਿੱਚ ਵਿੱਚ ਦੀ ਤੇ ਉੱਥੇ ਗੈਸ ਦਾ ਕਨੈਕਸ਼ਨ ਕੱਟਤਾ। ਹੁਣ ਸਿਲੰਡਰ ਬਾਹਰ ਪਏ ਰਹਿਣਗੇ। ਵੈਸੇ ਤਾਂ ਸਾਡੇ ਇੱਥੇ ਆ ਗਈ ਏਰੀਏ 'ਚ ਦੂਜੀ ਵੀ ਪਾਈਪਾਂ ਵਾਲੀ, ਪਰ ਹਜੇ ਸਕਸੈਸਫੁਲ ਕਿੰਨੀ ਕੁ ਹੁੰਦੀ ਹੈ, ਕਿੰਨੀ ਕੁ ਨਹੀਂ, ਲੀਕੇਜ ਲੂਕੇਜ ਦਾ ਤੇ ਹੋਰ ਹੈ ਨਾ, ਉਹ ਹਜੇ ਦੇਖਣਾ ਹੈ। ਇੱਥੇ ਆਪਾਂ ਬਣਾਵਾਂਗੇ ਪੈਂਟਰੀ, ਤੁਹਾਨੂੰ ਪਤਾ ਹੀ ਹੈ। ਤੇ ਇਹ ਆਪਣਾ ਹੋ ਗਿਆ ਇੱਕ ਸੈਲਫ ਇੱਧਰ ਆ ਗਿਆ ਹੈ ਨਾ, ਤੇ ਇੱਧਰਲੇ ਪਾਸੇ ਆਪਣਾ ਫਰਿੱਜਾਂ ਫਰੁੱਜਾਂ ਨੂੰ ਤੇ ਹੋਰ ਅਲਮੀਰਾ ਵਗੈਰਾ ਬਣ ਜੂਗੀ। ਤੇ ਆਹ ਜਿਹੜਾ ਉਹ ਭੈਣ ਕਹਿ ਕੇ ਗਈ ਸੀ ਵੀ ਵੱਡਾ ਕਰਾ ਲਿਓ, ਆਹ ਸੱਚੀ ਹੀ ਸਰਵਿੰਗ ਟੇਬਲ ਜਿਹਾ, ਇੱਥੇ ਰੋਟੀ ਵੀ ਖਾ ਸਕਦੇ ਆ ਦੋ ਬੰਦੇ ਬੈਠ ਕੇ। ਤੇ ਇੰਨਾ ਸਾਰਾ ਕੰਮ ਰਸੋਈ ਦਾ ਹੋ ਗਿਆ। ਪੱਥਰ ਪੁੱਥਰ ਤਾਂ ਪਹਿਲਾਂ ਪੈ ਗਿਆ ਸੀ, ਤੁਹਾਨੂੰ ਮੈਂ ਦਿਖਾਇਆ ਹੀ ਸੀਗਾ। ਇਹ ਤਾਂ ਹੁਣ ਉਹਨਾਂ ਨੇ ਗੱਤੇ ਗੁੱਤੇ ਜਿਹੇ ਵਿਛਾ ਰੱਖੇ ਆ। ਫਿਰ ਇਹਦੀ ਰਗੜਾਈ ਦਾ ਬਸ ਕੱਲ੍ਹ ਤੋਂ ਕੰਮ ਸ਼ੁਰੂ ਹੋ ਜਾਊਗਾ। ਫਿਰ ਆਪਣਾ ਰਸੋਈ ਦਾ ਅੰਦਰੋਂ ਕਾਫੀ ਕੰਮ ਹੋ ਜਾਊਗਾ। ਨਾਲ ਦੀ ਨਾਲ ਹੀ ਬਸ ਫਿਰ ਕਲੀ ਪਾਲਿਸ਼ ਵਾਲੇ ਲੱਗ ਜਾਣਗੇ, ਵਿਹੜਿਆਂ ਦਾ ਕੰਮ ਸ਼ੁਰੂ ਹੋ ਜਾਊਗਾ। ਠੀਕ ਹੈ, ਤੇ ਕੱਲ੍ਹ ਉਹ ਕਰਕੇ ਗਏ ਆ, ਸਕਰਟਿੰਗ ਬਣਾ ਕੇ ਗਏ ਆ। ਸਕਰਟਿੰਗ ਰਹਿੰਦੀ ਸੀ ਹਜੇ, ਇਹ ਕਰ ਗਏ। ਤੇ ਇੱਧਰ ਡਰਾਇੰਗ ਰੂਮ 'ਚ ਵੀ ਸਕਰਟਿੰਗ ਕਰ ਗਏ। ਸਕਰਟਿੰਗ ਦਾ ਕੰਮ ਸਾਰੇ ਪਾਸੇ ਹੋ ਗਿਆ ਪਾਸੇ। ਚਲੋ ਇੱਧਰਲੀ ਕੰਧ 'ਤੇ ਵੀ, ਇੱਧਰ ਜਿਹੜੀ ਨਵੀਂ ਬਣਾਈ ਇੱਧਰ ਰਹਿੰਦਾ ਸੀ ਤੇ ਇੱਧਰ ਹੋ ਗਿਆ। ਤਾਂ ਹੁਣ ਮੇਨ ਮੇਨ ਕੰਮ ਤਾਂ ਹੋ ਗਿਆ। ਤੇ ਹੁਣ ਉਹ ਕੱਲ੍ਹ ਤੋਂ ਰਗੜਾਈ ਸ਼ੁਰੂ ਹੋ ਜੂਗੀ, ਕਿਚਰ ਕਿਚਰ। ਠੀਕ ਹੈ, ਉਸ ਤੋਂ ਬਾਅਦ ਫਿਰ ਮੈਂ ਤੁਹਾਨੂੰ ਦਿਖਾਊਂਗੀ ਵੀ ਲਿਸ਼ਕੀ ਲਿਸ਼ਕੀ ਹੁਣ ਵੀ ਮੈਨੂੰ ਬਹੁਤ ਸੋਹਣੀ ਲੱਗ ਰਹੀ ਹੈ ਵੈਸੇ ਰਸੋਈ ਤਾਂ। ਠੀਕ ਹੈ, ਆਹ ਲੁੱਕ ਆ ਗਈ ਆਪਣੀ ਰਸੋਈ ਦੀ, ਐਡੀ ਲੰਬੀ ਲੰਬੀ। ਤੇ ਅੱਜ ਮਿਸਤਰੀ ਆਏ ਨਹੀਂ ਕਿਉਂਕਿ ਹੋਰ ਕੋਈ ਕੰਮ ਹੈ ਨਹੀਂ ਸੀਗਾ, ਤਾਂ ਫਿਰ ਕਹਿੰਦੇ ਜੀ ਵੀ ਇਹ ਕੰਮ ਰਗੜਾਈ ਵਾਲਾ ਕੱਲ੍ਹ ਨੂੰ ਸ਼ੁਰੂ ਕਰਾਂਗੇ। ਦੁੱਧ ਘੋਲਿਆ ਜੀ, ਹੋਰ ਕਿਤੇ ਗੱਲਾਂ ਕਰਦੇ ਕਰਦੇ ਹੋਰ ਕੰਮ ਵੱਧ ਜੇ। ਦੁੱਧ ਉਬਲ ਜੇ, ਦੁੱਧ ਉਬਲੇ ਦਾ ਕੰਮ ਤਾਂ ਉਦੋਂ ਵੀ ਭੈੜਾ ਹੈ। ਦੁੱਧ ਬੋਇਲ ਕਰਨ ਨਾਲੋਂ ਜਿਹੜਾ ਬਾਅਦ 'ਚ ਸਫਾਈ ਕਰਨੀ ਪੈਂਦੀ ਹੈ, ਉਹ ਬਹੁਤ ਔਖੀ ਹੈ। ਵੈਸੇ ਕਹਿੰਦੇ ਹੁੰਦੇ ਜੇ ਦੁੱਧ ਉਬਲੇ ਤਾਂ ਪੈਸੇ ਆਉਂਦੇ ਆ। ਪੈਸਿਆਂ ਦਾ ਤਾਂ ਪਤਾ ਨਹੀਂ, ਗਾਲਾਂ ਜ਼ਰੂਰ ਪੈਂਦੀ ਹੈ ਜੇ ਦੁੱਧ ਉਬਲ ਜੇ। ਠੀਕ ਹੈ, ਤੇ ਦੁੱਧ ਉਬਲ ਜੇ ਬਸ, ਫਿਰ 10 ਮਿੰਟ ਰਹਿ ਗਏ, 15 ਬਸ ਬੈਠਣ ਦੇ, ਤੇ ਫਿਰ ਪਸੀਨਾ ਸੁਕਾ ਕੇ ਫਿਰ ਜਾਊਂਗੀ ਸ਼ਾਪ 'ਤੇ, ਫਿਰ ਬਣਾਵਾਂਗੇ ਆਪਾਂ ਵੀਡੀਓਜ਼ ਤੁਹਾਡੇ ਵਾਸਤੇ। ਠੀਕ ਹੈ, ਤੇ ਬਾਕੀ ਥੋੜ੍ਹੀ ਜਿਹੀ ਸ਼ਾਪਿੰਗ ਵੀ ਕਰਨੀ ਹੈ ਅੱਜ, ਆਪਦੀ ਸ਼ਾਪ ਤੋਂ ਕਰਨੀ ਹੈ, ਪਰ ਕਰਨੀ ਤਾਂ ਹੈਗੀ ਹੈ। ਇੱਕ ਭੈਣ ਕਹਿੰਦੀ ਸੀਗੀ ਵੀ ਤੁਹਾਨੂੰ ਕੀ ਹੈ, ਜਿੰਨੇ ਮਰਜ਼ੀ ਸੂਟ ਸਵਾ ਲਓ, ਹਨਾ, ਆਪਦੀ ਸ਼ਾਪ ਤੋਂ ਹੀ ਸਵਾਉਣੇ ਆ, ਤੇ ਆਏਂ ਨਹੀਂ ਹੁੰਦਾ ਹੈਗਾ ਭੈਣੇ ਵੀ ਆਪਦੀ ਸ਼ਾਪ ਤੋਂ ਵੀ ਸਾਨੂੰ ਮੁੱਲ ਮਿਲਦੇ ਨੇ ਸੂਟ। ਹੁਣ ਤੁਸੀਂ ਕਹੋਗੇ ਵੀ ਐਂ ਥੋੜ੍ਹੀ ਹੁੰਦਾ ਹੁੰਦਾ। ਐਕਚੁਅਲੀ ਪਤਾ ਕੀ ਹੈ, ਜਿਵੇਂ ਹੁਣ ਅਸੀਂ ਤਾਂ ਦੋ ਤਿੰਨ ਜਣੀਆਂ, ਚਲੋ ਮੇਰਾ ਤਾਂ ਸ਼ਾਪ ਦੇ ਵਿੱਚ ਮੈਂ ਤਾਂ ਸ਼ੌਕੀਆ ਹੀ ਕਰਦੀ ਹਾਂ ਕੰਮ, ਉਹ ਦੋਨੋਂ ਪਾਰਟਨਰ ਹੈ, ਹੈ ਨਾ, ਮੈਂ ਨਹੀਂ ਪਾਰਟਨਰ ਹੈਗੀ, ਮੈਂ ਤਾਂ ਵੀਡੀਓ ਵੂਡੀਓ ਬਣਾਉਣ ਦਾ ਸ਼ੌਕ ਹੀ ਹੈ ਅਤੇ ਫਰੀ ਸਰਵਿਸ ਦਿੰਦੀ ਰਹਿੰਦੀ ਹਾਂ ਉਹਨਾਂ ਨੂੰ। ਉਹ ਕਹਿੰਦੀਆਂ ਵੀ ਚੱਲ ਤੂੰ ਸਾਡੀ ਇੰਨੀ ਹੈਲਪ ਕਰ ਦਿਆ ਕਰ ਵੀ ਵੀਡੀਓ ਬਣਾ ਦਿਆ ਕਰ, ਅਤੇ ਮੈਂ ਵੀਡੀਓ ਵੂਡੀਓ ਬਣਾ ਦਿੰਦੀ ਹਾਂ ਉਹਨਾਂ ਦੀ। ਮੈਨੂੰ ਤਾਂ ਸ਼ੌਕੀਆ ਹੀ ਕਰਦੀ ਹਾਂ ਇਹ ਕੰਮ, ਬਟ ਜਿਹੜੇ ਸੂਟ ਵੀ ਹੈ ਨਾ, ਉਹ ਵੀ ਐਂ ਨਹੀਂ ਹੈਗਾ, ਉਹ ਆਪ ਵੀ ਮੁੱਲ ਹੀ ਲੈਂਦੀਆਂ, ਕਿਉਂਕਿ ਇੱਦਾਂ ਦਾ ਫਿਰ ਆਪਾਂ ਸਾਰੇ ਸੂਟ, ਉਹ ਕਹੂਗੀ ਮੈਂ 10 ਬਣਾ ਲਊ, ਉਹ ਕਹੂਗੀ ਮੈਂ 15, ਆਪਾਂ ਤਾਂ ਰੱਜਣਾ ਹੀ ਨਹੀਂ ਗਾ, ਫਿਰ ਤਾਂ ਕੋਈ ਕੰਟਰੋਲ ਹੀ ਨਹੀਂ ਰਹਿਣਾ। ਫਿਰ ਤਾਂ ਆਪਾਂ ਜੇ ਆਪ ਹੀ ਸਾਰੇ ਸਵਾ ਲਾਂਗੇ ਤਾਂ ਫਿਰ ਵੇਚਣਾ ਕੀ ਹੈ। ਇਸ ਕਰਕੇ ਸੂਟ ਤਾਂ ਸਾਨੂੰ ਵੀ ਭੈਣੇ ਮੁੱਲ ਹੀ ਮਿਲਦੇ ਨੇ, ਹੈ ਨਾ। ਤੇ ਇਹ ਆ ਵੀ ਚਲੋ ਥੋੜ੍ਹੇ ਜਿਹੇ ਘੱਟ ਰੇਟ 'ਤੇ ਮਿਲ ਜਾਂਦੇ ਨੇ ਸਾਨੂੰ, ਤੇ ਪਰ ਮਿਲਦੇ ਮੁੱਲ ਹੈ। ਉਹ ਵੀ ਸਿਰਫ ਤਾਂ, ਦੇਖੋ ਮੈਂ ਤੁਹਾਨੂੰ ਦੱਸਦੀ ਹਾਂ, ਦੇਖੋ ਅਸੂਲ ਸਾਰੇ ਸੈੱਟ ਕਰਨੇ ਪੈਂਦੇ ਆ ਨਾ ਬਿਜ਼ਨਸ 'ਚ। ਜਿਵੇਂ ਅਸੀਂ ਇਕੱਲੀਆਂ ਨੇ ਆਪਸ 'ਚ, ਮੈਂ ਲੈਣਾ, ਵੱਡੇ ਭੈਣ ਜੀ ਨੇ ਲੈਣਾ, ਮੰਮੀ ਨੇ ਲੈਣਾ, ਅਸੀਂ ਤਾਂ ਸਮਝ ਲਓ ਵੀ ਹੋਲਸੇਲ ਪ੍ਰਾਈਸ ਵਾਂਗੂ ਹੀ ਲੈ ਲੈਂਦੇ ਹਾਂ ਤਿੰਨੇ। ਪਰ ਜੇ ਮੈਂ ਲੈਣਾ ਹੈ ਅਤੇ ਅੱਗੋਂ ਕਿਸੇ ਨੂੰ ਗਿਫਟ ਕਰਨਾ ਹੈ, ਫਿਰ ਪੂਰੇ ਰੇਟ 'ਤੇ ਮਿਲੂਗਾ, ਫਿਰ ਉਸੇ ਰੇਟ 'ਤੇ ਮਿਲਦਾ ਜਿਹੜਾ ਵੀਡੀਓ 'ਚ ਰੇਟ ਤੁਸੀਂ ਸੁਣਦੇ ਹੋ, ਮੈਨੂੰ ਵੀ ਉਸੇ 'ਤੇ ਮਿਲਦਾ, ਠੀਕ ਹੈ। ਅਤੇ ਐਵੇਂ ਹੀ ਮੰਮੀ ਹੈ, ਜੇ ਉਹਨਾਂ ਨੇ ਆਪਦੇ ਲਈ ਸਵਾਉਣਾ ਭਾਵੇਂ 4 ਸਵਾ ਲੈਣ ਮਹੀਨੇ 'ਚ, ਫਿਰ ਤਾਂ ਉਹਨਾਂ ਨੂੰ ਉਵੇਂ ਮਿਲੂਗਾ, ਹੋਲਸੇਲ ਪ੍ਰਾਈਸ 'ਤੇ ਮਿਲ ਜੂਗਾ ਅਤੇ ਲੱਗੀ ਕੀਮਤ 'ਤੇ, ਅਤੇ ਨਹੀਂ ਫਿਰ ਉਹਨਾਂ ਨੂੰ ਵੀ ਪੂਰੀ ਪੇਮੈਂਟ ਕਰਨੀ ਪੈਂਦੀ ਹੈ। ਜੇ ਉਹਨਾਂ ਨੇ ਮੈਨੂੰ ਵੀ ਲੈ ਕੇ ਦੇਣਾ ਹੈ, ਹੈ ਨਾ, ਮੈਨੂੰ ਗਿਫਟ ਕਰਨਾ ਹੈ, ਫਿਰ ਵੀ ਉਹਨਾਂ ਨੂੰ ਉਵੇਂ ਮਿਲੂਗਾ, ਕਿਉਂਕਿ ਉਹਨਾਂ ਨੇ ਖਰੀਦ ਕੇ ਮੈਨੂੰ ਗਿਫਟ ਕਰਨਾ ਹੈ। ਫਿਰ ਉਹਨਾਂ ਨੂੰ ਪ੍ਰੋਪਰ ਪੈਸੇ ਦੇ ਕੇ ਖਰੀਦਣਾ ਪਊਗਾ ਤੇ ਫਿਰ ਮੈਨੂੰ ਗਿਫਟ ਮਿਲੂਗਾ, ਠੀਕ ਹੈ। ਇਸ ਕਰਕੇ ਐ ਨਹੀਂ ਹੈਗਾ ਵੀ ਸਾਨੂੰ ਫ੍ਰੀ ਮਿਲਦੇ ਆ, ਫ੍ਰੀ ਫਰੂ ਸਾਨੂੰ ਵੀ ਕੁਛ ਨਹੀਂ ਮਿਲਦਾ ਹੈਗਾ, ਠੀਕ ਹੈ। ਤੇ ਇੱਕ ਭੈਣ ਜੀ ਪੁੱਛਦੇ ਸੀਗੇ ਵੀ ਵੱਡੇ ਭੈਣ ਜੀ ਨਹੀਂ ਦਿਖਦੇ ਹੈਗੇ ਸਾਡੇ ਨਾਲ ਵੀਡੀਓ 'ਚ। ਐਕਚੁਅਲੀ ਅਸੀਂ ਦੋਨੇ ਸਕੀਆਂ ਦਰਾਣੀ ਜਠਾਣੀ ਨਹੀਂ ਹੈਗੀਆਂ, ਉਹ ਸਾਡੇ ਮਾਸੀ ਜੀ ਦੀ ਨੂੰਹ, ਅਸੀਂ ਆਪਸ 'ਚ ਮਾਸੀਆਂ ਦੀਆਂ ਨੂੰਹਾਂ ਲੱਗਦੀਆਂ। ਤੇ ਉਹਦਾ ਘਰ ਤੇ ਮੇਰਾ ਘਰ ਨੇੜੇ ਨੇੜੇ ਨੇ ਆਪਸ 'ਚ। ਅਸੀਂ ਸਮਝੋ ਚਾਰ ਪੰਜ ਕੋਠੀਆਂ, 10 ਕੁ ਕੋਠੀਆਂ ਦਾ ਸਾਨੂੰ ਹੋਊਗਾ ਬਸ, 10 ਕੁ ਕੋਠੀਆਂ ਦਾ ਗੈਪ ਹੈ ਸਾਡਾ ਆਪਸ 'ਚ। ਇੱਕੋ ਹੀ ਕਲੋਨੀ 'ਚ ਨੇੜੇ ਨੇੜੇ ਘਰ ਹੈ ਸਾਡੇ, ਤੇ ਪਰ ਹੈਗੀਆਂ ਅਸੀਂ ਮਾਸੀਆਂ ਦੀਆਂ ਨੂੰਹਾਂ। ਮੇਰੀ ਸਕੀ ਦਰਾਣੀ ਉਹ ਸੀਗੀ ਜਿਹੜੀ ਟੂਰ 'ਤੇ ਮੇਰੇ ਨਾਲ ਗਈ ਸੀ, ਤੁਸੀਂ ਦੇਖੀ ਸੀਗੀ ਉਹ ਵਾਲੇ ਵਲੌਗ 'ਚ, ਠੀਕ ਹੈ। ਤੇ ਪਰ ਸਾਡਾ ਇਹ ਹੈ ਵੀ ਅਸੀਂ ਹੈਗੀਆਂ ਤਾਂ ਮਾਸੀਆਂ ਦੀਆਂ ਨੂੰਹਾਂ, ਪਰ ਹੈਗੀਆਂ ਸਕੀਆਂ ਦਰਾਣੀਆਂ ਜਠਾਣੀਆਂ ਨਾਲੋਂ ਵੀ ਜ਼ਿਆਦਾ, ਭੈਣਾਂ ਵਰਗੂ ਹੀ ਪਿਆਰ ਹੈ, ਕੋਈ ਐ ਨਹੀਂ ਹੈਗਾ, ਤਾਂ ਹੀ ਨਿਭੀ ਜਾਂਦੀ ਹੈ, ਹੈ ਨਾ, ਵੀ ਇੱਕ ਭੈਣਾਂ ਵਰਗਾ ਪਿਆਰ ਹੈ ਤਾਂ। ਤੇ ਇਸ ਕਰਕੇ ਮੈਂ ਕਿਹਾ ਤੁਹਾਡਾ ਇਹ ਵੀ ਡਾਊਟ ਕਲੀਅਰ ਕਰਦਾਂ ਵੀ ਅਸੀਂ ਤਾਂ ਫ੍ਰੀ ਹੋਈ ਸਵਾਉਣੇ, ਫ੍ਰੀ ਫਰੂ ਕੁਛ ਨਹੀਂ ਮਿਲਦਾ, ਠੀਕ ਹੈ। ਤੇ ਦੱਸਿਓ ਰਸੋਈ ਕੈਸੀ ਲੱਗੀ, ਬਾਕੀ ਫਿਰ ਹੋਰ ਗੱਲਾਂ ਮਾਰਦੇ ਹਾਂ, ਠੀਕ ਹੈ। ਲਓ ਜੀ, ਹੁਣ ਵੱਜ ਗਏ 5। ਓ ਮਾਈ ਗੌਡ, ਤੇ ਮੈਂ ਨਹੀਂ ਗਈ ਸ਼ਾਪ ਤੇ, ਤੇ ਅੱਜ ਮੇਰੇ ਪੈਣਗੀਆਂ ਜੁੱਤੀਆਂ ਵੀ ਤੂੰ ਆਈ ਨਹੀਂ, ਅੱਜ ਵੀਡੀਓ ਨਹੀਂ ਬਣਾ ਸਕੇ ਕੋਈ। ਤੇ ਐਕਚੁਅਲੀ ਮੈਂ ਨਾ ਕਦੇ ਵੀ ਐਂ ਸੌਂਦੀ ਨਹੀਂ ਹੈਗੀ ਦਿਨੇ, ਕਿਉਂਕਿ ਮੇਰੇ ਮਦਰ ਨਹੀਂ ਸੀ ਸੌਂਦੇ ਦਿਨੇ, ਤੇ ਅਸੀਂ ਸਾਰੇ ਭੈਣ ਭਰਾ ਸੌਂਦੇ ਹੀ ਨਹੀਂ ਆਮ ਤੌਰ 'ਤੇ, ਬਹੁਤ ਘੱਟ ਆਦਤ ਹੈ ਸਾਨੂੰ ਦਿਨੇ ਸੌਣ ਦੀ। ਕਦੇ ਕੀ ਕਹਿਣਾ ਰੈਸਟ ਕਰ ਲਈ, ਨਹੀਂ, ਬਹੁਤ ਰੇਅਰ। ਤੇ ਅੱਜ ਪਤਾ ਨਹੀਂ, ਬਸ ਮੈਂ ਉਦੋਂ ਤੁਹਾਨੂੰ ਕਿਹਾ ਵੀ ਦੁੱਧ ਦੱਧ ਉਬਾਲ ਕੇ, ਤੇ ਉਦੋਂ ਹੋ ਗਏ ਸੀਗੇ 2:45। ਮੈਂ ਕਿਹਾ ਚੱਲ ਥੋੜ੍ਹੀ ਜਿਹੀ ਦੇਰ, ਮਾੜੀ ਜਿਹੀ ਦੇਰ ਪੈਂਦੀ ਹਾਂ, ਪਸੀਨਾ ਪਸੂਨਾ ਸੁਕਾਉਂਦੀ ਹਾਂ ਤੇ ਫੇਰ ਉੱਠ ਕੇ ਜਾਂਦੀ ਹਾਂ। ਤੇ ਪਤਾ ਨਹੀਂ ਕਿਹੜੇ ਵੇਲੇ ਅੱਖ ਲੱਗ ਗਈ, ਓ ਮਾਈ ਗੌਡ, ਇੰਨੀ ਨੀਂਦ ਆਈ, ਪਤਾ ਹੀ ਨਹੀਂ ਲੱਗਿਆ ਮੈਂ ਤਾਂ ਕਿੱਥੇ ਪਈ ਹਾਂ। ਟਰੱਕਾਂ ਦੇ ਟਰੱਕ ਨੀਂਦ ਦੇ ਉਤਰੇ ਆਏ। ਤੇ ਜਦੋਂ ਉੱਠੀ ਤੇ ਮੈਂ ਉੱਠੀ, ਪਤਾ ਐਂ ਸੀਗੀ ਦਿਮਾਗ 'ਚ ਉਹੀ ਗੱਲ ਸੀ ਨਾ ਵੀ ਅੱਧੇ ਕੁ ਘੰਟੇ 'ਚ ਉੱਠਦੀ ਹਾਂ। ਫਟਾਫਟ ਉੱਠੀ ਵੀ 3:30 ਹੋ ਗਏ ਹੋਣੇ, ਜੇ ਦੇਖਿਆ ਤਾਂ 5 ਵੱਜ ਗਏ। ਇੰਨੀ ਦੇਰ 'ਚ ਵੇਖਿਆ ਵੀ ਭੈਣ ਦੀ ਮਿਸ ਕਾਲ ਵੀ ਆਈ ਹੈ, ਹਰਵਿੰਦਰ ਭੈਣ ਦੀ। ਫਿਰ ਮੈਂ ਕਿਹਾ ਹੁਣ ਕਾਲ ਬੈਕ ਨਹੀਂ ਕਰਦੀ, ਦੇਖੀ ਜਾਊ, ਹੁਣ ਤਾਂ ਚੁੱਪ ਹੀ ਕਰ ਜਾਓ। ਪਹਿਲਾਂ ਮੈਂ ਸੋਚਿਆ ਸੀ ਉਹਨੂੰ ਕਹਿ ਦੂੰਗੀ ਵੀ ਜਿਹੜੇ ਮੈਂ ਕੰਮ ਗਈ ਸੀ ਉੱਥੇ ਮੈਨੂੰ ਟਾਈਮ ਲੱਗ ਗਿਆ। ਫਿਰ ਮੈਂ ਕਿਹਾ ਚੱਲ ਝੂਠ ਕਾਹਦੇ ਲਈ ਬੋਲਣਾ ਹੈ ਨਾ, ਵੀ ਝੂਠ ਤਾਂ ਬੰਦੇ ਨੂੰ ਵੈਸੇ ਹੀ ਮਾੜਾ ਹੈ, ਤੇ ਇਹ ਤਾਂ ਗੱਲ ਹੀ ਕੁਛ ਨਹੀਂ ਸੀਗੀ, ਚੱਲ ਭੈਣ ਹੀ ਆਪਦੀ। ਫਿਰ ਇੰਨੀ ਦੇਰ 'ਚ ਸੋਚ ਹੀ ਰਹੀ ਸੀਗੀ ਉੱਠ ਕੇ, ਤੇ ਭੈਣ ਦਾ ਫੋਨ ਦੁਬਾਰਾ ਆ ਗਿਆ ਵੀ ਤੁਸੀਂ ਕਿੱਥੇ ਹੋ? ਮੈਂ ਕਿਹਾ ਭੈਣੇ ਮੈਂ ਤਾਂ ਅੱਜ ਸੁੱਤੀ ਰਹਿ ਗਈ। ਕਹਿੰਦੀ ਮੈਨੂੰ ਪਹਿਲਾਂ ਹੀ ਅੰਦਾਜ਼ਾ ਹੋ ਗਿਆ ਸੀ ਉਹਦੀ ਅੱਖ ਲੱਗ ਗਈ ਹੋਣੀ ਹੈ। ਉਹਨੂੰ ਵੀ ਅੰਦਾਜ਼ਾ ਹੀ ਹੈ ਵੀ ਵੈਸੇ ਤਾਂ ਮੈਂ ਆਪਦਾ ਇਹ ਵਾਲਾ ਕੰਮ ਵੀ ਹੈ ਨਾ, ਸ਼ਾਪ 'ਤੇ ਜਾ ਕੇ ਵੀਡੀਓ ਬਣਾਉਣੀ, ਹੋਰ ਕਰਨੀ, ਮੈਂ ਪੂਰੀ ਜ਼ਿੰਮੇਵਾਰੀ ਨਾਲ ਕਰਦੀ ਹਾਂ। ਤੇ ਪਰ ਉਹਨੂੰ ਅੰਦਾਜ਼ਾ ਹੋ ਗਿਆ ਸੀ, ਕਹਿੰਦੀ ਮੈਂ ਪਹਿਲਾਂ ਹੀ ਅੰਦਾਜ਼ਾ ਲਾ ਲਿਆ ਸੀਗਾ ਵੀ ਉਹਦੀ ਅੱਖ ਲੱਗ ਗਈ ਹੋਣੀ ਤਾਂ ਹੀ ਨਹੀਂ ਆਈ। ਅਸਲ ਵਿੱਚ ਕੁਛ ਤਾਂ ਲੇਟ ਹੋ ਗਈ ਤੇ ਫਿਰ ਕੁਛ ਅੱਖ ਵੀ ਲੱਗ ਗਈ, ਦੋਨੇ ਕੰਮ ਹੋ ਗਏ। ਤੇ ਅਸਲ ਨਾ ਐਂ ਗੱਲ ਹੁੰਦੀ ਵੀ ਗਰਮੀ 'ਚ ਜਦੋਂ ਆਓ ਨਾ ਤੁਸੀਂ ਤੇ ਏਸੀ 'ਚ ਬੈਠ ਜਾਓ ਤੇ ਇੱਕਦਮ ਤੁਹਾਨੂੰ ਠੰਡੀ ਠੰਡੀ ਹਵਾ, ਸਰੀਰ ਨੂੰ ਐਨ ਸ਼ਾਂਤੀ ਜਿਹੀ ਆ ਗਈ। ਤੇ ਕੁਛ ਵੈਸੇ ਵੀ ਕਈ ਦਿਨਾਂ ਬਾਅਦ ਤੁਸੀਂ ਇੱਕ ਦਿਨ ਰਿਲੈਕਸ ਜਿਹੇ ਹੋ ਕੇ ਪੈ ਜਾਓ ਤਾਂ ਬਸ ਫਿਰ ਜਿਹੜੀ ਐਂ ਨੀਂਦ ਆਉਂਦੀ ਹੈ ਨਾ ਅਨਪਲੈਨਡ, ਇੱਕਦਮ ਤੁਸੀਂ ਪਲੈਨ ਕਰਕੇ ਪਾਓ ਵੀ ਮੈਂ ਸੌਣਾ ਹੈ, ਉਦੋਂ ਸਗੋਂ ਨਹੀਂ ਆਉਂਦੀ। ਤੇ ਜਿਹੜੀ ਊਂ ਹੀ ਅੱਖ ਲੱਗ ਜੇ ਤੇ ਉਹ ਫਿਰ ਤੁਹਾਨੂੰ ਸਰੀਰ ਭਰ ਹੋ ਗਿਆ ਹੌਲਾ, ਬਿਲਕੁਲ ਸ਼ਾਂਤੀ ਆ ਗਈ। ਤੇ ਹੁਣ ਵੈਸੇ ਵੀ ਸ਼ਾਂਤੀ ਹੈ ਸਾਰੇ ਪਾਸੇ, ਇੱਕ ਹੁਣ ਗਰਮੀ ਵੀ ਨਹੀਂ ਲੱਗ ਰਹੀ, ਕਿਉਂਕਿ ਜ਼ਿਆਦਾ ਗਰਮੀ ਵੀ ਨਹੀਂ ਲੱਗ ਰਹੀ ਹੁਣ ਮੈਨੂੰ, ਬੱਦਲਵਾਈ ਜਿਹੀ ਤਾਂ ਹੋਈ ਪਈ ਹੈ। ਤੇ ਬਾਹਰ ਬੈਠੀ ਮੈਂ ਨਿਕਲੀ ਤੇ ਦੇਖਿਆ ਵੀ ਬਾਹਰ ਮੌਸਮ ਬਹੁਤ ਸੋਹਣਾ ਜਿਹਾ ਲੱਗ ਰਿਹਾ, ਗਰੀਨਰੀ ਗਰੀਨਰੀ ਅੱਛੀ ਲੱਗ ਰਹੀ ਹੈ। ਤੇ ਹੁਣ ਬਸ ਉਹ ਵੀ 5:20, 5:30 ਤੱਕ ਆ ਜਾਣਗੀਆਂ ਤੇ ਫੇਰ ਉਹਨਾਂ ਦੇ ਆਇਆਂ ਤੋਂ ਚਾਹ ਬਣਾਉਂਗੀ ਮੈਂ, ਮਾਮਾ ਨਾਲ ਬੈਠ ਕੇ ਗੱਲਾਂ ਮਾਰੂੰਗੀ। ਬਟ ਮੈਨੂੰ ਹੁਣ ਐਂ ਜ਼ਰੂਰ ਲੱਗ ਰਿਹਾ ਵੀ ਜੇ ਮੈਂ ਚਲੀ ਜਾਂਦੀ ਤਾਂ ਦੋ ਵੀਡੀਓ ਤਾਂ ਮੈਂ ਬਣਾ ਹੀ ਦਿੰਦੀ, ਥੋੜ੍ਹਾ ਸੌਖਾ ਹੋ ਜਾਂਦਾ ਕਿਉਂਕਿ ਐਤਵਾਰ ਨੂੰ ਵੀਡੀਓ ਨਹੀਂ ਬਣਾਉਣੀ ਹੁੰਦੀ ਤੇ ਉਹਦੀ ਐਡਵਾਂਸ ਬਣਾ ਕੇ ਰੱਖਣੀ ਹੁੰਦੀ। ਵੈਸੇ ਵੀ ਇੱਕ ਦੀ ਐਡਵਾਂਸ ਬਣਾਈ ਦੀ ਹੈ, ਜਿਵੇਂ ਅੱਜ ਬਾਈ ਚਾਂਸ ਇੱਦਾਂ ਵਿਆਹ ਕਰ ਜੇ ਜਾਂ ਹੋਰ ਹੋ ਜੇ ਤੇ ਫਿਰ ਇੱਕ ਦੋ ਤਾਂ ਸਾਨੂੰ ਐਡਵਾਂਸ ਰੱਖਣੀਆਂ ਪੈਂਦੀਆਂ। ਚਲੋ ਐਨੀ how, ਕੱਲ੍ਹ ਦੀ ਹੈਗੀ ਸੀ ਤਾਂ ਹੀ ਮੈਂ ਰਿਸਕ ਲੈ ਲਿਆ। ਜੇ ਕੱਲ੍ਹ ਦੀ ਵੀਡੀਓ ਨਾ ਹੁੰਦੀ ਫਿਰ ਤਾਂ ਰਿਸਕ ਨਹੀਂ ਸੀ ਲੈ ਸਕਦੀ। ਲਓ ਜੀ, ਝਿੜਕਾਂ ਵਾਲੇ ਕੰਮ ਕਰਕੇ, ਝਿੜਕਾਂ ਖਾ ਕੇ, ਖਾਧੀਆਂ ਥੋੜ੍ਹੀਆਂ ਜਿਹੀਆਂ, ਥੋੜ੍ਹੀਆਂ ਜਿਹੀਆਂ ਖਾਧੀਆਂ, ਆਏਂ ਨਹੀਂ ਵੀ ਬੋਲ ਕੇ, ਬਸ ਭੈਣ ਦੀ ਅੱਖ ਤੋਂ ਪਤਾ ਲੱਗ ਗਿਆ ਮੈਨੂੰ ਵੀ ਝਿੜਕਾਂ ਪੈ ਗਈਆਂ। ਠੀਕ ਹੈ, ਵੀ ਮੈਂ ਗਈ ਨਹੀਂ ਗੀ ਅੱਜ ਟਾਈਮ ਸਿਰ ਵੀਡੀਓ ਬਣਾਉਣ। ਤੇ ਉਸ ਤੋਂ ਬਾਅਦ ਫਿਰ ਹੁਣ ਥੋੜ੍ਹਾ ਜਿਹਾ ਬਾਹਰ ਨਿਕਲੇ ਹਾਂ। ਹੁਣ ਸ਼ਾਮ ਦੇ ਮੈਨੂੰ ਲੱਗਦਾ ਲਗਭਗ 8 ਵੱਜ ਗਏ ਤੇ ਤਾਂ ਹੀ ਹਨੇਰਾ ਜਿਹਾ ਹੁਣ ਗੱਡੀ ਦੇ ਅੰਦਰ। ਤੇ ਹੁਣ ਆਪਾਂ ਆ ਗਏ ਇੱਥੇ ਫੇਜ਼ 2 ਦੇ ਵਿੱਚ। ਥੋੜ੍ਹੀ ਜਿਹੀ ਕਹਿ ਲਓ ਵੀ ਇੱਕ ਤਾਂ ਕੰਮ ਵੀ ਸੀਗਾ ਥੋੜ੍ਹਾ ਜਿਹਾ, ਉਹ ਕਰਨਾ ਸੀਗਾ, ਉਹ ਕਰ ਲਿਆ। ਮਾਈਕ ਵਗੈਰਾ ਲਿਆਉਣਾ ਸੀਗਾ, ਹੈ ਨਾ, ਤੁਹਾਨੂੰ ਆਵਾਜ਼ ਘੱਟ ਆਉਂਦੀ ਸੀ। ਫਿਰ ਮੈਂ ਪਹਿਲਾਂ ਜਿਹੜਾ ਮੈਂ ਮਾਈਕ ਲਿਆ ਸੀ ਉਹ ਭੈਣ ਲੈ ਗਈ ਸੀਗੀ, ਤੇ ਹੁਣ ਫਿਰ ਮੈਂ ਮਾਈਕ ਲਿਆਈ ਆਪਦੇ ਵਾਸਤੇ। ਇੰਨੇ ਦਿਨ ਮਿਲਿਆ ਹੀ ਨਹੀਂ ਗਾ ਉਹ ਸੇਮ। ਤੇ ਅੱਜ ਇੱਕ ਤਾਂ ਮਾਈਕ ਲੈ ਕੇ ਆਉਣਾ ਸੀ, ਉਹ ਲੈਣ ਗਈ ਸੀ ਮੈਂ। ਤੇ ਦੂਜਾ ਫਿਰ ਹੁਣ ਘਰ ਵਾਲਾ ਕਹਿੰਦਾ ਚੱਲ ਝਿੜਕਾਂ ਪੈ ਗਈਆਂ ਤੈਨੂੰ, ਥੋੜ੍ਹਾ ਜਿਹਾ ਆਊਟਿੰਗ ਕਰਾ ਦਿੰਦੇ। ਤੇ ਹੁਣ ਆਪਾਂ ਇੱਥੇ ਫੇਜ਼ 2 ਦੇ ਵਿੱਚ ਚਾਂਪਾਂ ਖਾਣ ਆ ਗਏ ਤੇ ਉਹ ਗਏ ਹੋਏ ਆ ਤੇ ਮੈਂ ਉਨੀ ਦੇਰ ਗੱਡੀ ਦੇ ਵਿੱਚ ਬੈਠੀ ਆ ਵੀ ਚਲੋ ਇੱਥੇ ਬੈਠ ਕੇ, ਇੱਥੇ ਗੱਡੀ 'ਚ ਬੈਠ ਕੇ ਖਾ ਲਾਂਗੇ ਆਪਾਂ ਥੋੜ੍ਹਾ ਏਸੀ 'ਚ। ਬਾਹਰ ਨਿਕਲਣ ਨੂੰ ਜੀਅ ਨਹੀਂ ਕਰਦਾ, ਮੱਛਰ ਮੁੱਛਰ ਹੁੰਦਾ, ਮਿੱਟੀ ਘੱਟਾ ਵੀ ਹੁੰਦਾ, ਕਿਉਂਕਿ ਉਹਨਾਂ ਦੇ ਜਿਹੜੇ ਜਿਹੜੇ ਸਵਾਦ 'ਚ ਆਪਾਂ ਬਣਾਉਂਦੇ ਇੱਥੇ, ਉਹਨਾਂ ਦੇ ਅੰਦਰ ਬਾਹਲੀ ਥਾਂ ਨਹੀਂ ਹੁੰਦੀ ਗੀ। ਤੇ ਨਾਲੇ ਇਸ ਵੇਲੇ ਫਿਰ ਥੋੜ੍ਹਾ ਜਿਹਾ ਰਸ਼ ਵੀ ਜ਼ਿਆਦਾ ਹੋ ਜਾਂਦਾ, ਇਸ ਕਰਕੇ ਗੱਡੀ 'ਚ ਹੀ ਬੈਠੇ ਰਹੀ, ਮੈਂ ਤਾਂ ਬੈਠੀ ਹਾਂ।
ਤੇ ਚਲੋ ਜੀ, ਝਿੜਕਾਂ ਤਾਂ ਖਾਧੀਆਂ, ਪਰ ਅੱਗੇ ਨੂੰ ਸਿੱਖ ਸਿਆਣੀ ਵੀ ਹੋ ਗਈ ਵੀ ਇਸ ਤਰ੍ਹਾਂ ਦੀਆਂ ਗਲਤੀਆਂ ਨਹੀਂ ਕਰਨੀਆਂ। ਠੀਕ ਹੈ, ਚਲੋ ਕੋਈ ਨਹੀਂ, ਵੱਡੀ ਭੈਣ ਹੈ, ਜੇ ਝਿੜਕਾਂ ਦੇ ਵੀ ਦਿੱਤੀਆਂ ਤਾਂ ਕੋਈ ਗੱਲ ਨਹੀਂ, ਹੈ ਨਾ। ਦੋ ਪਈਆਂ ਵਿਸਰ ਗਈਆਂ, ਸਦਕੇ ਮੇਰੀ ਢੂਈ ਦੇ। ਕੱਲ੍ਹ ਨੂੰ ਮਨਾ ਲਾਂਗੇ ਆਪਾਂ, ਠੀਕ ਹੈ। ਕੱਲ੍ਹ ਨੂੰ ਮੈਂ ਦੋ ਉਹਦੀਆਂ ਤਿੰਨ ਵੀਡੀਓ ਬਣਾ ਦੂੰਗੀ। ਅੱਜ ਮੇਰੇ ਵੈਸੇ ਵੀ ਮੇਰਾ ਅੱਜ ਤੁਹਾਨੂੰ ਵੀ ਫੀਲ ਹੋ ਰਿਹਾ ਹੋਣਾ ਵੀ ਮੇਰੀ ਆਵਾਜ਼ ਖਰਾਬ ਹੋਈ ਪਈ। ਅੱਜ ਮੇਰਾ ਗਲਾ ਪਤਾ ਨਹੀਂ ਕਾਹਦੇ ਨਾਲ ਦਬ ਗਿਆ, ਪਤਾ ਨਹੀਂ ਤਾਂ ਮਿੱਟੀ ਮੁੱਟੀ ਉੱਡਦੀ ਹੈ ਬਰੀਕ ਜਿਹੀ, ਉਹਦੇ ਕਰਕੇ ਹੋ ਜਾਂਦਾ, ਪਤਾ ਨਹੀਂ ਕਾਹਦੇ ਕਰਕੇ ਗਲਾ ਵੀ ਖਰਾਬ ਹੋਇਆ ਪਿਆ। ਤੇ ਇਸ ਕਰਕੇ ਚਲੋ ਜੋ ਵੀ ਹੁੰਦਾ ਚੰਗੇ ਨੂੰ ਹੁੰਦਾ। ਰੈਸਟ ਸ਼ਾਇਦ ਜ਼ਰੂਰੀ ਸੀਗੀ, ਸ਼ਾਇਦ ਗਲਾ ਜ਼ਿਆਦਾ ਖਰਾਬ ਹੋ ਜਾਂਦਾ ਤਾਂ ਫਿਰ ਉਦੋਂ ਵੀ ਪ੍ਰੋਬਲਮ ਹੋਣੀ ਸੀਗੀ। ਇਸੇ ਕਰਕੇ ਪਰਮਾਤਮਾ ਨੇ ਸ਼ਾਇਦ ਮੈਨੂੰ ਅੱਜ ਜਾਣ ਦਾ ਆਰਡਰ ਨਹੀਂ ਕੀਤਾ, ਕਿਉਂਕਿ ਹੋਣਾ ਤਾਂ ਉਹਦੇ ਹੁਕਮ ਨਾਲ ਹੀ ਹੈ ਸਾਰਾ ਕੁਛ, ਮੇਰੇ ਕਹਿਣ ਨਾਲ ਤਾਂ ਕੁਛ ਨਹੀਂ ਹੁੰਦਾ ਗਾ। ਸੋ ਚਲੋ ਜੀ, ਹੁਣ ਫਿਰ ਥੋੜ੍ਹਾ ਜਿਹਾ ਖਾ ਪੀ ਕੇ ਫਿਰ ਘਰੇ ਜਾ ਕੇ ਅੱਜ ਫਿਲਮ ਫੁਲਮ ਦੇਖਾਂਗੇ ਰਾਤ ਨੂੰ, ਕਿਉਂਕਿ ਅੱਜ ਦਿਨੇ ਬਹੁਤ ਸੌਂ ਲਏ, ਹੁਣ ਨੀਂਦ ਆਉਣੀ ਨਹੀਂ ਗੀ, ਤੇ ਅੱਜ ਕੋਈ ਫਿਲਮ ਦੇਖ ਲਾਂਗੇ। ਤੇ ਫਿਰ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ, ਠੀਕ ਹੈ ਜੀ। ਕੱਲ੍ਹ ਨੂੰ ਫਿਰ ਤੁਹਾਨੂੰ ਇੱਕ ਨਵੇਂ ਵਿਸ਼ੇ ਨਾਲ ਮਿਲਾਂਗੇ।